ਦਿਲਜੀਤ ਦੋਸਾਂਝ ਪੰਜਾਬੀ ਇੰਡਸਟਰੀ ਦਾ ਉਹ ਬਾਦਸ਼ਾ ਜਿਸ ਨੂੰ ਪੰਜਾਬ ਤੋਂ ਲੈ ਕੇ ਬਾਲੀਵੁੱਡ ਹਾਲੀਵੁੱਡ ਸਾਰੇ ਹੀ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਦਿਲਜੀਤ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਅੱਜ ਉਸ ਦਾ ਨਾਮ ਪੂਰੀ ਦੁਨੀਆ ਵਿੱਚ ਬਣਿਆ ਹੋਇਆ ਹੈ ਦਿਲਜੀਤ ਨੇ ਪੰਜਾਬੀਆਂ ਦੀ ਝੋਲੀ ਬਹੁਤ ਹੀ ਵੱਡੇ ਵੱਡੇ ਗਾਣੇ ਪਾਏ ਤੇ ਵੱਡੀਆਂ ਵੱਡੀਆਂ ਫਿਲਮਾਂ ਪਾਈਆਂ ਦਿਲਜੀਤ ਦੋਸਾਂਝ ਜਿਸ ਦਾ ਸੁਭਾਅ ਬਹੁਤ ਹੀ ਜ਼ਿਆਦਾ ਮਜ਼ਾਕੀਆ ਹੈ ਜੋ ਦਿਲ ਦਾ ਬਹੁਤ ਸਾਫ਼ ਇਨਸਾਨ ਹੈ ਹਾਲ ਹੀ ਵਿੱਚ ਨਿਊਯਾਰਕ ਵਿੱਚ ਇੱਕ ਮੈਟ ਗਾਲਾ ਇਵੈਂਟ ਹੋਇਆ ਸੀ ਜਿੱਥੇ ਦਿਲਜੀਤ ਦੋਸਾਂਝ ਨੇ ਪਾਰਟਿਸਿਪੇਟ ਕੀਤਾ ਸੀ ਹੋਰ ਵੀ ਬਹੁਤ ਹੀ ਵੱਡੇ ਵੱਡੇ ਦੁਨੀਆ ਦੇ ਮਾਡਲ ਉਥੇ ਪਹੁੰਚੇ ਹੋਏ ਸਨ ਤਾਂ ਦਿਲਜੀਤ ਦੋਸਾਂਝ ਨੇ ਦੱਸਿਆ ਕਿ ਉਥੇ ਮੈਨੂੰ ਕਹਿੰਦੇ ਸੀ ਵੀ ਤੂੰ ਤਲਵਾਰ ਲੈ ਕੇ ਅੰਦਰ ਨਹੀਂ ਜਾ ਸਕਦਾ ਇਹ ਵੈਪਨ ਚ ਆਉਂਦਾ ਹੈ ਫਿਰ ਦਿਲਜੀਤ ਦੋਸਾਂਝ ਨੇ ਸੋਚਿਆ ਵੀ ਤਲਵਾਰ ਬਿਨਾ ਤਾਂ ਗੱਲ ਨਹੀਂ ਬੰਨਨੀ ਸਿੰਘ ਬਿਨਾ ਤਲਵਾਰ ਸਹੀ ਨਹੀਂ ਲੱਗਣਾ ਫਿਰ ਉਥੇ ਵੀ ਦਿਲਜੀਤ ਦੋਸਾਂਝ ਨੇ ਜੁਗਾੜ ਲਾ ਲਿਆ ਤੇ ਤਲਵਾਰ ਅੰਦਰ ਲੈ ਗਿਆ ਫਿਰ ਦਿਲਜੀਤ ਦੋਸਾਂਝ ਨੇ ਕਿਵੇਂ ਜੁਗਾੜ ਲਾਇਆ ਉਥੇ ਕੀ ਕੀਤਾ ਆ ਉਹ ਦਿਲਜੀਤ ਦੇ ਮੋਹ ਹਾਂ ਤੁਹਾਨੂੰ ਸੁਣਾਉਂਦੇ ਹਾਂ ਉਸਕੇ ਬਾਅਦ ਉਹਨਾਂ ਨੇ ਬੋਲਾ ਕਿਰਪਾਨ ਨਹੀਂ ਲੈ ਕੇ ਜਾ ਸਕਤੇ मेरी लुक नहीं बनेगी किरपान के बिना कहते नहीं आप लेके नहीं जा सकते मैं ओके okay. देन uh, मैं फोटो करा लूँ मतलब बैक स्टेज फोटो करा लूँ तो दे सर यस आप करवा लो बैक स्टेज करवा लो अरे उन्होंने बोला निकलो निकलो लेट हो गए तो मैं ऐसे लेके बैठ गया किरपान गाड़ी में तो फिर उन्होंने बोला कि अब आप बाहर किसी को पकड़ा देना कारपेट पे आप किरपान नहीं लेके जा सकते वेपन हो गया बस ओके नहीं लेके जा सकते ठीक है फिर मैं उतरा मुझे लगा नहीं यार अगर कोई मांगेगा तो दे दूंगा बड़ा दिल दुखेगा लेकिन ये मेरी लुक है तो मेरे आगे थी शकीरा

तो उसके इतने मेटल डिटेक्टर थे वो टू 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 उसका बोलना ही था तो मेरे हाथ में कृपान थी यू ना तो मैं उसके साथ ही चला गया <laughs> तो मैं उसके साथ ही चला गया तो अगर पकड़े गए तो दोनों पकड़े जाएंगे नहीं तो नहीं तो वो मेरे क्योंकि वो कैप था तो वो कृपान उसके अंदर थी तो उन्होंने शकीरा को चेक किया मुझे चेक ही नहीं किया उन्होंने मुझे चेक नहीं किया दे सर यू गो ਤੋ ਉਹ ਚੱਕਣ ਉਸਕੋ ਕਰਨੇ ਲਗੇ ਫਿਰ ਹਮ ਖੜੇ ਹੋਗੇ ਥੈਨ ਮੈਂ ਜਦ ਗਿਆ ਵਾਹਾਂ ਪੇ ਪਹਿਲੇ ਤੋ ਪੂਰੇ ਰਾਤ ਹੀ ਕਿਰਪਾਨ ਘੁਮਾਈ ਗਿਆ ਉਥੇ ਹਾਂਜੀ ਜੇ ਤੁਸੀਂ ਵੀ ਦਿਲਜੀਤ ਨੂੰ ਸਾਂਝ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਹਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਰਦਾਰ ਜੀ 3 ਤੁਸੀਂ ਮੂਵੀ ਦੇਖ ਲਈਏ ਜਾਂ ਦੇਖਣਾ ਚਾਹੁੰਦੇ ਹੋ ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਸੋ ਮਿਲਦੇ ਹਾਂ ਕਿਸੇ ਨਾ ਵੀ ਵੀਡੀਓ ਨਾਲ ਰੱਬ ਰੱਖਾ